ਅੰਮ੍ਰਿਤਸਰ ਸ਼ਹਿਰ ਦਾ ਮਹੱਤਵਪੂਰਨ ਰੀਗੋ ਬ੍ਰਿਜ, ਜਿਸ ਨੂੰ ਲੋਹਗੜ੍ਹ ਪੁਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਬ੍ਰਿਟਿਸ਼ ਰਾਜ ਸਮੇਂ ਬਣਾਇਆ ਗਿਆ ਇਹ ਪੁਲ ਆਪਣੀ ਉਮਰ ਹੰਢਾ ਚੁੱਕਾ ਹੈ। ਇਸ ਵਕਤ ਇਸ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ। ਬੜੇ ਲੰਮੇ ਸਮੇਂ ਤੋਂ ਇਸ ਦੇ ਮੁੜ ਨਿਰਮਾਣ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਇਸ ਪੁਲ ਨੂੰ ਵੱਡੇ ਵੱਡੇ ਪੱਥਰਾਂ ਨਾਲ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਇਸ ਦਾ ਮੁੜ ਨਿਰਮਾਣ ਕਾਰਜ ਸ਼ੁਰੂ ਹੋਣ ਜਾ ਰਿਹਾ ਹੈ। ਸ਼ਹਿਰ ਵਾਸੀਆਂ ਨੇ ਆਖਿਆ ਕਿ ਇਹ ਪੁਲ ਸ਼ਹਿਰ ਦੇ ਦੋ ਹਿੱਸਿਆਂ ਨੂੰ ਜੋੜਨ ਦਾ ਕੰਮ ਕਰਦਾ ਹੈ, ਇਸ ਲਈ ਜਲਦ ਇਸ ਨੂੰ ਜਨਤਾ ਦੇ ਸਪੁਰਦ ਕੀਤਾ ਜਾਵੇ।
ਬਹੁਤ ਵਧੀਆ ਬਣਾਉਣਗੇ ਜੀ, ਬਹੁਤ ਵਧੀਆ ਗੱਲ ਏ। ਬਾਕੀ ਹਾਂ, ਇਹ ਗੱਲ ਜ਼ਰੂਰ ਏ ਕਿ ਬਣੇ ਸਹੀ ਢੰਗ ਨਾਲ, ਮੁੜ ਕੇ ਟੁੱਟ ਨਾ ਜਾਵੇ ਕਿ ਅੱਜ ਬਣਿਆ, 6 ਮਹੀਨਿਆਂ ਬਾਅਦ ਫਿਰ ਮੁਰੰਮਤ ਲਈ ਉਹਨੂੰ ਆਪਾਂ ਫਿਰ ਬੰਦ ਕਰ ਦਿੱਤਾ। ਸੜਕਾਂ ਬਣਦੀਆਂ, ਇੱਧਰੋਂ ਸੜਕ ਬਣਦੀ ਏ, ਉੱਧਰੋਂ ਮੁੜ ਕੇ ਤੋੜਨ ਵਾਲੇ ਆਈ ਜਾਂਦੇ ਨੇ। ਉਹਦਾ ਕੀ ਫਾਇਦਾ? ਉਹਦਾ ਕੋਈ ਫਾਇਦਾ ਨਹੀਂ। ਸਾਡੀ ਮੰਗ ਤੇ ਇਹੋ ਜੀ, ਚੀਜ਼ ਬਣੇ, ਵਧੀਆ ਬਣੇ, ਸਾਡਾ ਟੈਕਸ ਦਾ ਰੁਪਈਆ ਸਹੀ ਥਾਂ 'ਤੇ ਲੱਗੇ, ਸਹੀ ਢੰਗ ਨਾਲ ਲੱਗੇ। ਹੋਰ ਅਸੀਂ ਕੀ ਗੌਰਮੈਂਟ ਕੋਲੋਂ ਕਹਿ ਸਕਦੇ ਹਾਂ? ਇਹ ਤੇ ਹੁਣ ਜਦੋਂ ਗੌਰਮੈਂਟ ਨੇ ਬੁਨਿਆਦ ਰੱਖੀ ਏ, ਉਦੋਂ ਬਣਨਾ ਚਾਹੀਦਾ ਸੀ। ਇਹ ਤੇ ਬੁਨਿਆਦ ਤੋਂ ਹੀ ਮੇਰੇ ਹਿਸਾਬ ਨਾਲ 50 ਸਾਲ ਉੱਪਰ ਟੱਪ ਗਿਆ। ਸਾਡੇ ਕੋਲੋਂ ਜ਼ਿਆਦਾ ਤੇ ਤੁਹਾਨੂੰ ਪਤਾ ਕਿ ਕੀ ਚੀਜ਼ ਬਣਨੀ ਏ, ਕੀ ਨਹੀਂ ਬਣਨੀ, ਕਿਸ ਤਰ੍ਹਾਂ ਬਣਾਉਣੀ ਹੈ ਇਹਨਾਂ ਨੇ, ਕੀ ਕਰਨਾ ਹੈ। ਇੱਥੋਂ ਸੜਕ ਬਣਦੀ ਏ, ਉਦੋਂ ਨਾਲ ਹੀ ਤੋੜਨ ਵਾਲੇ ਆਈ ਜਾਂਦੇ ਨੇ। ਜੇਕਰ ਨਹੀਂ ਟੁੱਟਦੀ ਤੇ ਵੈਸੇ ਖੱਡੇ ਪੈ ਜਾਂਦੇ ਨੇ।
ਇਹ ਕਾਫੀ ਪੁਰਾਣਾ ਪੁਲ ਹੈ, ਇੱਥੇ ਕਾਫੀ ਆਵਾਜਾਈ ਹੈ। ਇਸ ਪੁਲ ਦੇ ਬੰਦ ਹੋਣ ਨਾਲ ਸ਼ਹਿਰ ਦੇ ਬਾਕੀ ਹਿੱਸਿਆਂ ਵਿੱਚ ਕੰਜੈਸ਼ਨ ਹੋ ਜਾਏਗੀ, ਆਵਾਜਾਈ 'ਚ ਰੋਕ ਹੋਵੇਗੀ। ਮੈਂ ਤਾਂ ਇਹੀ ਚਾਹਾਂਗਾ ਕਿ ਪਬਲਿਕ ਦੇ ਸੁੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਪੁਲ ਦਾ ਛੇਤੀ ਨਿਰਮਾਣ ਕਰ ਦਿੱਤਾ ਜਾਵੇ।
ਇਹਦੀ ਬਹੁਤ ਜ਼ਿਆਦਾ ਹਾਲਤ ਖਰਾਬ ਸੀ, ਟੈਂਪੂ ਪਲਟ ਜਾਂਦੇ ਮੋੜ ਦੇ ਉੱਪਰ ਟੱਪਦੇ ਠਾਹ ਕਰਕੇ ਵਿੱਚ। ਬਰਸਾਤਾਂ 'ਚ ਬੜੀ ਦਿੱਕਤ ਹੈਗੀ ਸੀਗੀ, ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ। ਤੇ ਹੁਣ ਬਣੇਗਾ ਤਾਂ ਥੋੜ੍ਹੀ ਜਾਨ ਸੌਖੀ ਹੋਣੀ ਹੈ ਲੋਕਾਂ ਦੀ। ਜੇ ਲੋਕੀ ਡਿੱਗਦੇ ਸੀਗੇ, ਸੱਟਾਂ ਲੱਗਦੀਆਂ ਸੀਗੀਆਂ, ਪਲਟ ਜਾਂਦੇ ਸੀਗੇ। ਤੇ ਇਹ ਤੇ ਮੈਨੂੰ ਤੇ ਹੋ ਗਏ ਜੀ 35 ਸਾਲ ਸਰਵਿਸ ਨੂੰ, ਮੈਂ ਉਦੋਂ ਦਾ ਦੇਖਣ ਡਿਆ ਇਹਨੂੰ, ਇਦਾਂ ਹੀ ਚੱਲਦਾ ਪਿਆ। ਇੱਕ ਦਿਨ ਬਜਰੀ ਪੈ ਜਾਂਦੀ, 4 ਦਿਨ ਕੇ ਬਾਅਦ ਫਿਰ ਉਹੀ ਹਾਲ ਹੋ ਜਾਂਦਾ, ਉਹ ਟੁੱਟ ਜਾਂਦਾ, ਫਿਰ ਖਤਮ ਹੋ ਜਾਂਦਾ। ਬਸ ਇਸ ਤਰ੍ਹਾਂ ਸੀਗਾ, ਇਹ ਚੱਲ ਰਿਹਾ ਇਸ ਤਰ੍ਹਾਂ ਹੀ ਬਸ। 35 ਸਾਲ ਮੈਨੂੰ ਪੂਰੇ ਹੋ ਗਏ ਦੇਖਦਿਆਂ।
ਹੁਣ ਵਧੀਆ ਜੀ ਉਪਰਾਲਾ?
ਹਾਂ, ਹੁਣ ਤੇ ਵਧੀਆ ਹੋ ਗਿਆ, ਬਣੇਗਾ, ਠੀਕ ਹੋ ਜਾਏਗਾ, ਤੁਰਾਂ ਫਿਰਾਂਗੇ ਇੱਥੋਂ।
ਅੰਗਰੇਜ਼ਾਂ ਦੇ ਸਮੇਂ ਤੋਂ ਬਣਿਆ ਪੁਲ ਰੀਗੋ ਬ੍ਰਿਜ ਆਪਣੀ ਮਿਆਦ ਪੂਰੀ ਕਰ ਚੁੱਕਾ ਹੈ। Fastway ਨਿਊਜ਼ ਵੱਲੋਂ ਇਸ ਦੀਆਂ ਕਈ ਖਬਰਾਂ ਦਿਖਾਈਆਂ ਗਈਆਂ ਨੇ, ਜਿਸ ਦਾ ਕਿ ਹੁਣ ਸਾਰਥਕ ਰਿਜ਼ਲਟ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਰੀਗੋ ਬ੍ਰਿਜ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ ਤੇ ਕਿਆਸ ਲਾਏ ਜਾ ਰਹੇ ਨੇ ਕਿ ਇਸ ਦਾ ਮੁੜ ਨਿਰਮਾਣ ਕਰਵਾਇਆ ਜਾ ਰਿਹਾ ਹੈ। ਸ਼ਹਿਰ ਵਾਸੀਆਂ ਦਾ ਆਖਣਾ ਹੈ ਕਿ ਜਲਦ ਤੋਂ ਜਲਦ ਇਸ ਦਾ ਨਿਰਮਾਣ ਕਰਵਾਇਆ ਜਾਵੇ ਤੇ ਜਨਤਾ ਦੇ ਸਪੁਰਦ ਕੀਤਾ ਜਾਵੇ, ਕਿਉਂਕਿ ਇਹ ਪੁਲ ਸ਼ਹਿਰ ਦੇ ਦੋ ਹਿੱਸਿਆਂ ਨੂੰ ਆਪਸ ਵਿੱਚ ਜੋੜਦਾ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।